ਕੌਣ ਕਹਿੰਦਾ ਗਲਾਸੇ ਚਾਹ ਦੇ ਭਰ ਕੇ ਕਦੀ
ਬੋਲਣ ਦੀ ਅਗਲਾ ਨਹੀਂ ਕਿ ਮਾਲਕ ਆ ਤੇਰਾ ਮੈਂ।
ਮਾਲਕ ਲੱਗਦਾ।
ਪੈਸੇ ਅਸੀਂ ਤੈਨੂੰ ਦੇਈਦੇ ਤਾਂ। ਮਾਰ ਮਾਰ ਆਵਾਜ਼ ਮੰਮੀ Motte ਨੂੰ। ਹਾਂ ਬਈ Motte, ਪਹਿਲਾਂ ਤੂੰ ਮਾਰਦਾ ਉਹਦੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਗੁਲਾਬੀ ਆਂਖੇਂ ਜੋ ਤੇਰੀ ਦੇਖੀ। ਇਹ ਗੁਲਾਬੀ ਪਰਨਾ ਕਿਵੇਂ ਬੰਨਿਆ ਤੁਸੀਂ? ਕਿੱਧਰ ਚਲੇ? ਕੀ ਕਰਨ? ਪੈਟਰੋਲ ਲੈਣ? ਅੱਗ ਲਾਉਣੀ? ਜਿਹੜੇ ਕਰਦੇ ਨੇ ਚੁਗਲੀਆਂ ਫੂਕ ਦੇਣੇ ਆ। ਵਾਹ ਜੀ ਵਾਹ, ਅੱਗ ਲਾ ਦੋ।
ਚਿੱਟੇ ਵਾਲੇ ਫੂਕ ਦੇਣੇ।
Very good. ਆਪਣੇ ਪਿੰਡ 'ਚ ਚਿੱਟਾ ਬਹੁਤ ਵਿਕਦਾ।
ਬਹੁਤ ਜ਼ਿਆਦਾ।
ਆਪਾਂ ਫੂਕ ਦੇਣਾ ਪੈਟਰੋਲ ਪਾ ਕੇ। ਚੱਕ ਦੇ ਗਰੀਬੀ। ਚਲੋ ਮਿਲਦੇ ਆ ਸ਼ਾਮ ਨੂੰ। Good morning, bye. ਇਹ ਐ ਨਹੀਂ ਸਾਫ਼ ਹੋਣਾ ਕੰਮ ਵਾਲੀ, ਪੂਰੇ ਪੈਸੇ ਦੇਈਦੇ ਨਾ ਤੈਨੂੰ, ਚੰਗੀ ਤਰ੍ਹਾਂ ਸਾਫ਼ ਕਰ।
ਚੰਗੀ ਤਰ੍ਹਾਂ ਸਾਫ਼ ਕੀਤਾ। ਉਦੋਂ ਕੌਣ ਕਹਿੰਦਾ ਗਲਾਸੇ ਚਾਹ ਦੇ ਭਰ ਕੇ ਕਦੀ
ਬੋਲਣ ਦੀ ਅਗਲਾ ਨਹੀਂ ਕਿ ਮਾਲਕ ਆ ਤੇਰਾ ਮੈਂ।
ਮਾਲਕ ਲੱਗਦਾ।
ਪੈਸੇ ਅਸੀਂ ਤੈਨੂੰ ਦੇਈਦੇ ਤਨਖਾਹ। ਕੰਮ ਵਾਲੀ ਨਾ ਕੰਮ ਵਾਲੀ ਬਣ ਕੇ ਰਿਹਾ ਕਰ। ਚੱਲ ਸਫਾਈ ਕਰੋ।
ਆਪਦੇ ਸਾਰੇ ਘਰੇ ਸਾਰੇ ਕੰਮ ਵਾਲੇ ਹੁੰਦੇ ਆ।
ਤੂੰ ਆ ਕੰਮ ਵਾਲੀ। Good morning ਬੱਬੇ, ਕਿਹੜਾ ਘਿਓ ਵਰਤਦੇ ਆ ਇਹ?
ਇਹ ਤਾਂ ਦੇਸੀ ਘਿਓ ਪਵਾਉਂਦੇ ਆ ਸਾਨੂੰ, ਉਹੀ ਇੱਕੋ ਮੱਖਣੀ।
ਤੂੰ ਲਿਆ ਹੀ ਨਹੀਂ ਦੇਸੀ ਘਿਓ ਨੂੰ ਦੇਣ ਲੱਗੇ ਸੀਗਾ। ਹੁਣ ਵੀਡੀਓ ਦੇ ਸਾਹਮਣੇ ਨਖਰੇ ਆਉਂਦੇ ਇਹਨੂੰ।
ਦੇਣ ਤਾਂ ਲੱਗੇ ਨੀ ਤੇ ਮੱਖਣੀ ਪਾਤੀ ਪਹਿਲਾਂ।
ਤੂੰ ਮੰਗਿਆ ਸੀ? ਲੱਗ ਗਿਆ ਦੀ ਵੀਡੀਓ ਦੇ ਸਾਹਮਣੇ ਨਖਰੇ।
ਇਹਨੇ ਕੁਛ ਮੰਗਣਾ ਹੁੰਦਾ ਨਹੀਂ, ਪਹਿਲਾਂ ਕਹਿਣਾ ਹੁੰਦਾ ਵਾ।
ਮੰਮੀਏ, ਅਗਲੀ ਕਹਿੰਦੀ ਮੱਖਣ ਦੇ ਦੇਣੇ ਮੈਨੂੰ।
ਤੇ ਮੱਖਣ ਕਹੇ ਘਿਓ ਵੀ ਤਾਂ ਮੱਖਣ ਹੀ ਹੁੰਦਾ।
ਓਏ, ਇਹਨੂੰ ਵੀ ਨੀ ਪਤਾ ਲੱਗਦਾ।
ਮੱਖਣ ਦਾ ਘਿਓ ਬਣਨਾ, ਉਹ ਕਾਹਦਾ ਬਣਨਾ ਵਾ?
ਹੈ ਬੱਬੇ?
ਮੱਖਣ ਦਾ ਮੈਂ ਕਿਹਾ ਹੀ ਨਹੀਂ, ਸੁਣਦਾ ਹੀ ਨਹੀਂ।
ਮੱਖਣੀ ਮੱਖਣੀ। ਕਿੰਨੀਆਂ ਰੋਟੀਆਂ ਖਾਧੀਆਂ ਤੂੰ? ਹੁਣ ਡਾਈਟ ਤੇ ਹੋ ਜਾ ਤੂੰ, ਸਲੂਡ ਖਾਇਆ ਕਰ। ਨਹੀਂ ਹੋਣਾ ਏਕਮ, ਤੂੰ ਡਾਈਟ ਤੇ ਆ?
ਨਹੀਂ। ਕਈ ਇੱਕ ਵਾਰ ਇੱਕ ਖਾਣੀ ਆ ਮੈਂ ਰੋਜ਼।
ਏਕਮ ਨੇ ਡਾਈਟ ਕਰਕੇ ਕੀ ਕਰਨਾ? ਏਕਮ ਅੱਗੇ ਬੜੀ ਗਾਂ ਉੱਥੇ
ਗੁੱਡ ਮਾਰਨਿੰਗ। ਆ ਲੈ ਲਾ ਦਹੀਂ ਮੇਰੇ ਵਾਲਾ।
ਆਪੇ ਖਾਓ, ਖਾਦਾ ਹੁਣ ਜਾਂਦਾ ਨੀਗਾ, ਫਿਰ ਐਵੇਂ ਪਵਾ ਦੇ।
ਵੇ ਨਿੱਕੇ
ਮਾਰ ਮਾਰ ਆਵਾਜ਼ ਮੰਮੀ Motte ਨੂੰ।
ਵੇ।
ਖਾ ਲਾ।
ਹਾਂ ਬਈ Motte, ਪਹਿਲਾਂ ਤੂੰ ਮਾਰਦਾ ਉਹਦੇ। ਹੁਣ ਕਾ ਵੱਜੇਗਾ।
ਹੱਥ ਲਾ ਇਹਨੂੰ, ਨਹੀਂ ਕੋ ਕਹਿੰਦੀ ਇਹ ਪੈਂਦੀ ਥੋੜੀ ਨਾ ਵਾ। ਆਵੇ ਹੁਣ ਉਹ ਤੇਰੇ ਆਪ ਕੋਲ ਖਲਾ ਗਈ ਲੈ, ਉਹ ਤਾਂ ਆਪ ਕਹਿੰਦੀ ਵੀ ਆ ਵੀ ਹੱਥ ਲਾ ਮੈਨੂੰ।
ਹਾਈ।
ਦਾ ਐਵੇਂ ਡਰੀ ਜਾਂਦਾ ਤੂੰ। ਹੁਣ ਚੱਕ ਲੈ ਇਹਨੂੰ, ਬੁੱਕਲ ਭਰ ਲੈ ਬਸ। ਓਏ ਉਹ ਉਧਰ ਕੁੱਤਾ ਦੂਜਾ ਉਹਦਾ ਵੈਸੇ ਭੌਂਕਦਾ ਭਰਾਵਾ, ਇਹ ਖੁੱਲੀ ਕਰਕੇ ਭੌਂਕਦਾ ਇਹਨੂੰ। ਆ ਚੱਕ ਲੈ ਇਹਨੂੰ। ਹਾਂ, ਦੋ ਹੱਥਾਂ ਨਾਲ ਚੱਕ, ਦੋ ਹੱਥਾਂ ਨਾਲ। ਇਹ ਹਾਂ ਚੱਕ, ਉਹ ਚੱਜ ਤਰ੍ਹਾਂ ਚੱਕ ਅੱਗੋਂ। ਹਾਂ, ਐ ਫੜ ਕੇ ਚੱਕ ਤੇ ਐ ਹੀ ਇਹਨੂੰ ਹੁਣ ਉਹ ਉੱਥੇ ਜੱਫੀ ਵਾਲ ਉੱਤੋਂ ਦੀ ਜਾਈ ਮੜਾ ਜਾ, ਇੰਨੀ ਉੱਤੋਂ ਦੀ ਜਾਂਦਾ ਸੰਗਲ ਐਡਾ ਥੋੜੀ ਨਾ ਲੰਮਾ ਉਹਦਾ। ਉਹ ਗਈ ਲੈ। ਇਹ ਭਾਊ ਚਲਾ ਲੈਂਦਾ।
ਚਲਾ ਲੈਂਦਾ ਭਾਊ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharan sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।